ਪਿਛਲੇ ਲਗਭਗ ਦੋ ਮਹੀਨਿਆਂ ਤੋਂ Truck Union Barnala ਦੀ ਧਰਮ ਕੰਡੇ ਵਾਲੀ ਕਰੋੜਾਂ ਰੁਪਏ ਵਾਲੀ ਜਗ੍ਹਾ ਨੂੰ ਸਿਰਫ ਪੈਂਹਠ ਸੌ ਰੁਪਏ ਸਾਲਾਨਾ ਲੀਜ਼ ਉੱਪਰ ਦਿੱਤੇ ਜਾਣ ਨੂੰ ਲੈ ਕੇ ਹੋ ਰਹੇ ਰੋਜ਼ਾਨਾ ਹੀ ਨਵੇਂ-ਨਵੇਂ ਖੁਲਾਸਿਆਂ ਤਹਿਤ ਅੱਜ Truck Union Barnala ਦੇ ਪ੍ਰਧਾਨ ਹਰਦੀਪ ਸਿੰਘ ਸਿੱਧੂ ਵੱਲੋਂ ਇੱਕ ਮੁਲਾਕਾਤ ਦੌਰਾਨ ਕੀਤੇ ਗਏ ਨਵੇਂ ਖੁਲਾਸਿਆਂ ਨੇ ਜਿੱਥੇ ਸਥਾਨਕ ਆਗੂਆਂ ਨੂੰ ਕਟਹਿਰੇ ਵਿੱਚ ਖੜ੍ਹਾ ਕੀਤਾ ਹੈ, ਉੱਥੇ ਇਹ ਵੀ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਕਿਸ ਢੰਗ ਨਾਲ ਸਾਜ਼ਿਸ਼ ਤਹਿਤ Truck Union Barnala ਦੀ ਕਰੋੜਾਂ ਰੁਪਏ ਦੀ ਜਗ੍ਹਾ ਨੂੰ ਕੌਡੀਆਂ ਦੇ ਭਾਅ ਦਿੱਤਾ ਜਾ ਰਿਹਾ ਹੈ। ਇਸ ਮੌਕੇ ਤੇ ਗੱਲਬਾਤ ਕਰਦਿਆਂ ਆਪ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਅਤੇ ਜ਼ਿਲ੍ਹਾ ਯੋਜਨਾ ਬੋਰਡ ਦੇ ਸਾਬਕਾ ਚੇਅਰਮੈਨ Gurdeep Singh Bath ਨੇ Truck Union ਮਾਮਲੇ ਵਿੱਚ ਵਾਪਰੇ ਪੂਰੇ ਘਟਨਾਕ੍ਰਮ ਬਾਰੇ ਦੱਸਿਆ ਹੈ।
ਅੱਜ ਦਾ ਜਿਹੜਾ ਆਪਣੀ ਪ੍ਰੈਸ ਕਾਨਫਰੰਸ ਕਰਨ ਦਾ ਜਿਹੜਾ ਮੁੱਦਾ, ਉਹ ਸਾਰਾ Barnala, ਈਵਨ ਮੈਂ ਤਾਂ ਕਹੂੰਗਾ ਸਾਰਾ ਪੰਜਾਬ ਹੀ ਭਲੀ ਭਾਤੀ ਜਾਣਦਾ, ਕਿਉਂਕਿ ਤੀਹ ਜੁਲਾਈ ਨੂੰ ਆਪਾਂ ਇੱਕ ਮੁੱਦਾ ਜਿਹੜਾ ਲੋਕਾਂ ਦੀ ਕਚਹਿਰੀ 'ਚ ਲੈ ਕੇ ਗਏ ਸੀ। ਉਸ ਦਿਨ ਵੀ ਆਪਾਂ ਇਕੱਠੇ ਹੋਏ ਸੀ, ਆਪਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਵੀ ਦੋ ਮਹੀਨੇ ਪਹਿਲਾਂ ਬਰਨਾ ਬਰਨਾਲੇ ਦੀ Truck Union ਦੀ ਕੰਡੇ ਵਾਲੀ ਜਗ੍ਹਾ, ਜਿਹੜੀ ਲਗਭਗ ਪੰਜਾਹ ਬਿਸਵੇ ਚਾਰ ਕਨਾਲਾਂ ਤੋਂ ਉੱਪਰ ਥਾਂ ਸੀਗਾ, ਜਿਹਦੀ ਬਹੁਤ ਕਰੋੜੀ ਕੀਮਤ, ਮਤਲਬ ਕਿ ਅੱਠ ਨੌ ਕਰੋੜ ਰੁਪਈਆ ਜਿਹਦੀ ਅੱਜ ਦੇ ਟਾਈਮ ਦੇ ਹਿਸਾਬ ਨਾਲ ਉਹਦੀ ਕੀਮਤ ਆ, ਉਹਦੀ ਇੱਕ ਲੀਜ਼ ਡੀਡ ਹੋਈ। ਉਹ ਲੀਜ਼ ਡੀਡ ਸਰਕਾਰ ਦੇ ਨੁਮਾਇੰਦਿਆਂ ਨੇ ਕਰਾਈ। ਉਹ ਲੀਜ਼ ਡੀਡ ਸਿਰਫ ਤੇ ਸਿਰਫ ਪੈਂਹਠ ਸੌ ਰੁਪਏ ਤੇ ਉਹ ਪਟਾਨਾਮਾ ਹੋਇਆ ਸਾਲਾਨਾ। ਉਹ ਪਟਾਨਾਮਾ ਵੀਹ ਸਾਲਾਂ ਵਾਸਤੇ ਲਿਖਿਆ ਗਿਆ ਸੀ ਤੇ ਪੈਂਤੀ ਸਾਲਾਂ ਵਾਸਤੇ ਉਹ ਅੱਗੇ ਪੰਦਰਾਂ ਸਾਲਾਂ ਵਾਸਤੇ, ਟੋਟਲ ਪੈਂਤੀ ਸਾਲਾਂ ਵਾਸਤੇ, ਪੰਦਰਾਂ ਸਾਲਾਂ ਵਾਸਤੇ ਉਹਨੂੰ ਐਕਸਟੈਂਡ ਵੀ ਕਰ ਸਕਦੇ ਸੀ। ਇਹ ਗੱਲਾਂ ਮੈਂ ਲੋਕਾਂ ਦੀ ਕਚਹਿਰੀ 'ਚ ਲੈ ਕੇ ਗਿਆ ਸੀ ਤੇ ਉਹ ਪਟਾਨਾਮਾ ਮੈਂ ਸਾਰਿਆਂ ਨੂੰ ਦਿਖਾਇਆ ਸੀ। ਮਤਲਬ ਕਿ ਉਸ ਤੋਂ ਬਾਅਦ ਜਦੋਂ ਇਹ ਮੁੱਦਾ ਅਸੀਂ ਚੱਕਿਆ ਤਾਂ ਇਹਨਾਂ ਨੇ ਉਹ ਲੀਜ਼ ਡੀਡ ਆ ਜਿਹੜੀ ਉਹ ਵਾਪਸ ਕਰਾਈ। ਤੀਹ ਜੁਲਾਈ ਨੂੰ ਆਪਾਂ ਲਾਈਵ ਹੋ ਕੇ, ਤੀਹ ਜੁਲਾਈ ਨੂੰ ਆਪਾਂ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਦੀ ਕਚਹਿਰੀ 'ਚ ਮੁੱਦਾ ਲੈ ਕੇ ਜਾਂਦੇ ਆ। ਇੱਕ ਤਰੀਕ ਨੂੰ ਇਹ ਪਟਾਨਾਮਾ ਕੈਂਸਲ ਕਰਾ ਦਿੰਦੇ ਆ। ਤੇ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਵੀ ਉਹਦਾ ਇੰਤਕਾਲ ਵੀ ਵੀਹ ਦਿਨ ਉਹਦਾ ਇੰਤਕਾਲ ਨਹੀਂ ਹੋਇਆ, ਸੋਲਾਂ ਸਤਾਰਾਂ ਦਿਨ। ਤੇ ਜਦੋਂ ਅਠਾਰਾਂ ਸੋਲਾਂ ਤਰੀਕ ਨੂੰ ਮੈਂ ਫੇਰ ਇੱਕ ਚੈਨਲ ਤੇ ਬੈਠ ਕੇ ਉਹਦੀ ਗੱਲਬਾਤ ਦੱਸੀ ਲੋਕਾਂ ਨੂੰ, ਇਹਦਾ ਇੰਤਕਾਲ ਨਹੀਂ ਦਰਜ ਹੋਇਆ, ਫਿਰ ਅਠਾਰਾਂ ਤਰੀਕ ਨੂੰ ਉਹਦਾ ਇੰਤਕਾਲ ਦਰਜ ਹੋਇਆ। ਤੇ ਅੱਜ ਜਿਹੜੀ ਮੈਂ ਗੱਲ ਕਰਨ ਚੱਲਿਆ, ਉਹ ਮੈਂ ਇਹ ਗੱਲ ਕਰ ਕਰਨੀ ਜਾ ਰਿਹਾ ਤੁਹਾਡੇ ਨਾਲ, ਕਿਉਂਕਿ ਅੱਜ ਸਵੇਰੇ ਜਿਹੜੀ ਬਿੱਲੀ ਆ ਉਹ ਚੰਗੀ ਤਰ੍ਹਾਂ ਥੈਲਿਓਂ ਬਾਹਰ ਆ ਗਈ। ਅੱਜ ਸਵੇਰੇ ਜਿਹੜੇ Truck Union ਦੇ ਪ੍ਰਧਾਨ ਹਰਦੀਪ ਸਿੱਧੂ, ਉਹਨਾਂ ਨੇ ਇੱਕ ਚੈਨਲ ਤੇ ਇੰਟਰਵਿਊ ਕੀਤੀ, ਕਿਉਂਕਿ ਰਾਹੀਂ ਉਹਨਾਂ ਦੇ ਹੋਇਆ ਸੀ ਸਾਰਾ ਕੁਝ, ਉਹਨਾਂ ਦੇ ਸਾਈਨ ਸੀ, ਉਹ ਸਾਈਨਿੰਗ ਅਥਾਰਟੀ ਸੀ, ਉਹਨਾਂ ਦੇ ਥਰੂ ਉਹ ਪਟਾਨਾਮਾ ਹੋਇਆ ਸੀ। ਅੱਜ ਉਹਨਾਂ ਨੇ ਇੱਕ ਚੈਨਲ ਤੇ ਬੈਠ ਕੇ ਗੱਲ ਕਹੀ, ਕਹਿੰਦੇ ਜੀ ਇਹ ਪਟਾਨਾਮਾ ਕਰਾਉਣ 'ਚ ਮੇਰਾ ਕੋਈ ਕਸੂਰ ਨਹੀਂ। ਉਹ ਕਹਿੰਦੇ ਵੀ ਐਮਪੀ ਮੀਤ ਹੇਅਰ ਦੇ ਓ ਐਸ ਡੀ ਨੇ ਉਹਨਾਂ ਨੂੰ ਫੋਨ ਕੀਤਾ ਤੇ ਉਹਨਾਂ ਦੇ ਕਹਿਣ ਤੇ ਉਹਨਾਂ ਨੇ ਕਰਾਇਆ। ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਵੀ ਜਿਹੜੇ ਮਨਜੀਤ ਕੌਰ ਜਾਂ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ ਧਨੌਲੇ ਤੋਂ, ਉਹ ਕਹਿੰਦੇ ਮੈਂ ਉਹਨਾਂ ਨੂੰ ਪਰਸਨਲੀ ਕਦੇ ਦੇਖਿਆ ਵੀ ਨਹੀਂ, ਨਾ ਮੈਂ ਉਹਨਾਂ ਨੂੰ ਪਰਸਨਲੀ ਜਾਣ ਜਾਣਦਾ। ਤੁਸੀਂ ਉਹ ਸੁਣ ਸਕਦੇ ਹੋ ਵੀ ਪਰਸਨਲੀ ਉਹਨਾਂ ਨੂੰ ਮੈਂ ਕੋਈ ਨਹੀਂ ਜਾਣਦਾ, ਮੈਂ ਮੈਂ ਉਹਦੇ ਨਾਲ ਕਦੇ ਕੋਈ ਰਾਬਤਾ ਵੀ ਨਹੀਂ ਹੋਇਆ। ਉਹ ਮੈਂ ਇਸ ਗੱਲ ਦੀ ਸਹੁੰ ਖਾਣ ਨੂੰ ਤਿਆਰ ਨੇ, ਉਹ ਕਹਿੰਦੇ ਮੈਂ ਗੁਰਦੁਆਰੇ ਜਾਂਦਾ। ਸੋ ਦੇਖੋ, ਇੱਥੋਂ ਇਹ ਗੱਲ ਸਪਸ਼ਟ ਹੁੰਦੀ ਆ ਵੀ ਮੈਂ ਹਮੇਸ਼ਾ ਇਹੀ ਕਿਹਾ, ਜਿੰਨੀਆਂ ਪ੍ਰੈਸ ਕਾਨਫਰੰਸਾਂ ਕੀਤੀਆਂ, ਮੈਂ ਕਿਹਾ ਵੀ ਇਹ ਸਿਰਫ ਤੇ ਸਿਰਫ ਮੋਹਰੇ ਆ, ਚਾਹੇ ਕੋਈ ਪ੍ਰਧਾਨ ਆ, ਮੈਂ ਅੱਜ ਵੀ ਕਹਿਣਾ, ਚਾਹੇ ਕੋਈ ਓ ਐਸ ਡੀ ਆ, ਇਹ ਸਾਰੇ ਮੋਹਰੇ ਆ। ਅੱਜ ਇਹ ਗੱਲ ਸਪਸ਼ਟ ਹੋ ਗਈ ਵੀ ਇਸ ਦੇ ਜਿਹੜੇ ਸਾਜ਼ਿਸ਼ਕਰਤਾ ਨੇ, ਇਹ ਜਿਹੜੀ ਜਿਹੜੀ ਇਹ ਸਾਜ਼ਿਸ਼ ਹੋਈ ਆ ਸਾਰੀ, ਇਹਦੇ ਸਾਜ਼ਿਸ਼ਕਰਤਾ ਐਕਚੁਅਲ ਦੇ ਵਿੱਚ ਮੀਤ ਹੇਅਰ ਆ, ਕਿਉਂਕਿ ਮੀਤ ਹੇਅਰ ਦੇ ਕਹਿਣ ਤੇ ਸਾਰਾ ਕੁਝ ਹੋਇਆ। ਨਹੀਂ ਕਿਸੇ ਦੀ ਬਾਈ ਜੀ ਤਾਕਤ ਨਹੀਂ, ਤੁਸੀਂ ਸਾਰੇ, ਮੈਂ ਪਹਿਲਾਂ ਵੀ ਕਹਿੰਦਾ ਸੀ, ਸਾਰੇ ਜਾਣਦੇ ਹੋ, ਕਿਸੇ ਤਹਿਸੀਲਦਾਰ ਦੀ ਤਾਕਤ ਨਹੀਂ ਵੀ ਤਿੰਨ ਦਿਨਾਂ 'ਚ ਇੰਤਕਾਲ ਦਰਜ ਕਰਦੇ, ਨਾਲੇ ਉਹ ਵੀ Truck Union ਦੇ ਪ੍ਰਧਾਨ ਦੇ ਕਹਿਣ ਤੇ। ਉਹਨਾਂ ਨੇ ਸਾਰੀਆਂ ਗੱਲਾਂ ਕੀਤੀਆਂ, ਕਹਿੰਦੇ ਮੈਂ ਤਾਂ ਧਰਨਾ ਲਾਇਆ, ਆਰਟੀਓ ਆਰਟੀਓ ਨੇ ਮੇਰੀ ਗੱਲ ਨਹੀਂ ਸੁਣੀ, ਮੈਂ ਧਰਨਾ ਲਾਇਆ। ਇੱਕ ਆਰਟੀਓ ਦਾ Truck Union ਦੇ ਪ੍ਰਧਾਨ ਦੀ ਗੱਲ ਨਹੀਂ ਸੁਣ ਰਿਹਾ ਤੇ ਇੱਕ ਤਹਿਸੀਲਦਾਰ ਤਿੰਨ ਦਿਨਾਂ 'ਚ ਉਹਦਾ ਇੰਤਕਾਲ ਦਰਜ ਕਰਦੇ, ਪਹਿਲਾਂ ਰਜਿਸਟਰੀ ਕਰੇ, ਫਿਰ ਤਿੰਨ ਦਿਨਾਂ 'ਚ ਇੰਤਕਾਲ ਦਰਜ ਕਰਦੇ, ਤੇ ਉਦੋਂ ਬਾਅਦ ਦੁਬਾਰੇ ਵੀ ਕਰਾਤਾ, ਫਿਰ ਵੀਹ ਦਿਨ, ਪੰਦਰਾਂ ਸੋਲਾਂ ਦਿਨ ਉਹਦਾ ਇੰਤਕਾਲ ਦਰਜ ਹੀ ਨਹੀਂ ਹੋਇਆ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਵੀ ਕਿਸ ਕਿਸਮ ਦੀ ਰਾਜਨੀਤੀ ਹੈ ਜਿਹੜੀ ਬਰਨਾਲੇ ਚੱਲ ਰਹੀ ਆ। ਤੇ ਸਾਨੂੰ ਬਹੁਤ ਦੁੱਖ ਹੁੰਦਾ ਵੀ ਜਿਹੜੇ ਲੋਕਾਂ ਨੇ ਵੋਟਾਂ ਪਾ ਕੇ ਵਿਸ਼ਵਾਸ ਨਾਲ ਆਮ ਆਦਮੀ ਪਾਰਟੀ ਤੇ ਭਰੋਸਾ ਕੀਤਾ ਸੀ, ਮੀਤ ਹੇਅਰ ਨੂੰ ਤਿੰਨ ਵਾਰ ਬਰਨਾਲੇ ਦੇ ਲੋਕਾਂ ਨੇ ਵੋਟਾਂ ਪਾਈਆਂ ਤੇ ਸਾਰੀਆਂ ਵੋਟਾਂ ਬਰਨਾਲੇ ਦੇ ਲੋਕ ਇਹ ਮਹਿਸੂਸ ਕਰ ਰਹੇ ਆ ਵੀ ਇਹਨਾਂ ਨੇ ਖੂਹ 'ਚ ਸਿੱਟਤੀਆਂ, ਕਿਉਂਕਿ ਤੁਸੀਂ ਦੇਖੋ ਇੱਕ ਸੰਸਥਾ ਦੀ ਜ਼ਮੀਨ ਨੂੰ ਦੱਬਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ। ਤੇ ਦੂਜੀ ਗੱਲ, ਉਸ ਤੋਂ ਬਾਅਦ ਹਰਦੀਪ ਸਿੱਧੂ ਨੇ ਹੋਰ ਵੀ ਖੁਲਾਸੇ ਕੀਤੇ। ਉਹ ਕਹਿੰਦਾ ਜੀ ਮੈਂ ਗਿਆ, ਮੈਂ ਪੁੱਛਿਆ ਵੀ ਤੁਸੀਂ ਜੀ ਮੈਨੂੰ ਲਾਹ ਰਹੇ ਹੋ ਕੋਈ ਉਹਨਾਂ ਦੀ, ਚਲੋ Truck Union ਦਾ ਮੈਟਰ ਆ, ਮੈਂ ਉਹ ਗੱਲ 'ਚ ਨਹੀਂ ਪੈਣਾ ਚਾਹੁੰਦਾ, ਪਰ ਉਹ ਕਹਿੰਦੇ Truck Union ਤੂੰ ਤੂੰ ਮੇਰਾ ਕਸੂਰ ਕੀ ਆ? ਉਹ ਕਹਿੰਦਾ ਜੀ ਜੇ ਮੇਰਾ ਕੋਈ ਕਸੂਰ ਆ ਤੁਸੀਂ ਮੇਰੇ ਤੇ ਪਰਚਾ ਦੇ ਦਿਓ। ਕਹਿੰਦਾ ਵੀ ਤੁਸੀਂ ਮੈਨੂੰ ਲਾਹ ਕਿਉਂ ਰਹੇ ਹੋ? ਹਰਿੰਦਰ ਧਾਲੀਵਾਲ ਜਿਹੜਾ ਮਾਸੀ ਦਾ ਮੁੰਡਾ ਮੀਤ ਹੇਅਰ ਦਾ, ਸੋ ਕਾਲਡ ਮਾਸੀ ਦਾ ਮੁੰਡਾ, ਉਹ ਹਰਦੀਪ ਸਿੱਧੂ ਨੂੰ ਕਹਿੰਦਾ ਕਹਿੰਦਾ ਜੀ ਮਤਲਬ ਕਿ ਤੁਸੀਂ ਮੀਤ ਹੇਅਰ ਨੂੰ ਰਿਸੀਵ ਨਹੀਂ ਕਰਨ ਜਾਂਦੇ। ਤੁਸੀਂ ਦੇਖੋ ਕਿਸ ਹੱਦ ਦਰਜੇ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਉਹ ਕਹਿੰਦੇ ਭਾਈ ਤੁਸੀਂ ਮੀਤ ਹੇਅਰ ਨੂੰ, ਉਹ ਕਹਿੰਦਾ ਹਰਿੰਦਰ ਧਾਲੀਵਾਲ ਨੂੰ ਕਹਿੰਦਾ ਵੀ ਤੈਨੂੰ ਇਸ ਕਰਕੇ ਨਹੀਂ ਲਾਹ ਰਹੇ, ਇਹ ਮੁੱਦਾ ਤਾਂ ਤੂੰ ਛੱਡ, ਇਹ ਤਾਂ ਕੋਈ ਗੱਲ ਨਹੀਂ, ਇਹ ਤਾਂ ਆਪਾਂ ਹੀ ਕੀਤਾ ਸੀ, ਇਹ ਸ਼ਬਦ ਵੀ ਇਹਦਾ ਆਪਾਂ ਕੀਤਾ ਸੀ, ਕੋਈ ਗੱਲ ਨਹੀਂ, ਇਹ ਤਾਂ ਸਪਸ਼ਟ ਹੋ ਗਿਆ ਵੀ ਇਹਨਾਂ ਨੇ ਕੀਤਾ ਸੀ, ਹਨਾ। ਉਹ ਕਹਿੰਦਾ ਵੀ ਅਸੀਂ ਇਸ ਕਰਕੇ ਲਾਹ ਰਹੇ ਹਾਂ ਵੀ ਤੂੰ ਮੀਤ ਹੇਅਰ ਨੂੰ ਰਿਸੀਵ ਨਹੀਂ ਕਰਨ ਜਾਂਦਾ। ਤੁਸੀਂ ਦੇਖੋ ਯਾਰ, ਇਹ ਮਤਲਬ ਕਿ ਮੈਂ ਬਰਨਾਲੇ ਦੇ ਲੋਕਾਂ ਨੂੰ ਕਹਿਣਾ ਚਾਹਣਾ ਵੀ ਬਰਨਾਲੇ ਦੇ ਲੋਕੋ ਦੇਖਿਓ ਕਿਤੇ ਗਲਤੀ ਕਰ ਲਿਓ, ਹੁਣ ਚੌਥੀ ਵਾਰ ਨਾ ਇਹਨੂੰ ਵੋਟਾਂ ਪਾ ਦਿਓ। ਇਹ ਤਾਂ ਸਾਰੇ ਬਰਨਾਲੇ ਦੇ ਲੋਕਾਂ ਨੂੰ ਕਿਹਾ ਕਰੂ ਭਾਈ ਮੈਨੂੰ ਬੜਬਰੋਂ ਰਿਸੀਵ ਕਰਕੇ ਲੈ ਕੇ ਆਓ। ਮਤਲਬ ਕਿ ਯਾਰ ਇਹ ਲੋਕ ਸੇਵਕ ਨੇ ਕਿ ਰਾਜੇ ਨੇ?
ਕਮਾਲ ਦੀ ਗੱਲ ਆ, ਇਹ ਲੋਕਾਂ ਦੀ ਲੀਡਰ ਕਾਹਦੇ ਵਾਸਤੇ ਚੁਣਦੇ ਆ ਲੋਕ? ਲੋਕ ਲੀਡਰ ਲੋਕਾਂ ਦੀ ਸੇਵਾ ਕਰਨ ਵਾਸਤੇ ਨਹੀਂ ਚੁਣਦੇ ਆ, ਨਾ ਕਿ ਵੀਹ ਵੀਹ ਪੱਚੀ ਪੱਚੀ ਗਨਮੈਨ ਆਪਦੇ ਨਾਲ ਖੜਾ ਕੇ ਇਹ ਲੋਕਾਂ ਨੂੰ ਡਰਾਉਂਦੇ ਫਿਰਦੇ ਆ। ਕਮਾਲ ਦੀ ਗੱਲ ਆ। ਸੋ ਮੈਂ ਸਮਝਦਾ ਇਹ ਬਹੁਤ ਵੱਡਾ ਧਰੋਹ ਆ ਜਿਹੜਾ ਬਰਨਾਲੇ ਦੇ ਲੋਕਾਂ ਨਾਲ ਕਮਾਇਆ ਗਿਆ। ਤੇ ਮੈਂ ਹਰੇਕ ਗੱਲ ਤੇ ਮੀਤ ਹੇਰ ਕਹਿੰਦਾ ਵੀ ਮੈਂ ਜੀ ਪਹਿਲਾਂ ਜਦੋਂ ਆਪਣਾ ਲੋਕਾਂ ਦੀ ਕਚਹਿਰੀ 'ਚ ਜਾਂਦੇ ਸੀ ਜਦੋਂ ਕੋਈ ਵੋਟਾਂ ਮੰਗਣ, ਵੀ ਮੇਰੇ ਤੇ ਜੇ ਕੋਈ ਇਲਜ਼ਾਮ ਸਾਬਤ ਹੋ ਗਿਆ ਜੀ ਤੇ ਮੈਂ ਸਿਆਸਤ ਛੱਡੂੰ। ਤੇ ਮੈਂ ਅੱਜ ਪੁੱਛਣਾ ਚਾਹਣਾ, ਉਹ ਭਾਈ ਇਹ ਇਲਜ਼ਾਮ ਸਾਬਤ ਨਹੀਂ ਹੋਏ, ਇਹਦਾ ਮੈਂ ਸਮਝਦਾ ਕੋਈ ਕੁੜਤਾ ਖਾਲੀ ਨਹੀਂ ਰਹਿ ਗਿਆ। ਸਾਰੇ ਇਲਜ਼ਾਮ ਤਾਂ ਦੁੱਧ ਧੋਤੇ ਕਹਿ ਲਓ ਮੂਹਰੇ ਕੱਢ ਕੇ ਰੱਖਤੇ ਲੋਕਾਂ ਨੇ। ਤੁਹਾਡਾ ਹਰਦੀਪ ਸਿੱਧੂ ਤੁਹਾਡੇ ਤੇ ਇਲਜ਼ਾਮ, ਉਹਨੇ ਸਾਰੀਆਂ ਗੱਲਾਂ ਕਰਤੀਆਂ, ਤੇ ਹੁਣ ਮੈਨੂੰ ਐਂ ਦੱਸੇ ਮੀਤ ਹੇਰ ਸਿਆਸਤ ਕਿੱਦੇ ਛੱਡੂਗਾ? ਸੋ ਮੈਂ ਬਰਨਾਲੇ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਬਰਨਾਲੇ ਦੇ ਲੋਕੋ, ਇਹਨੂੰ ਮੱਥਾ ਟੇਕ ਦਿਓ, ਇਹਨਾਂ ਨੂੰ ਇੱਥੋਂ ਆਪਾਂ ਆਪਾਂ ਨੂੰ ਇਹੋ ਜਿਹੇ ਲੀਡਰਾਂ ਦੀ ਕੋਈ ਲੋੜ ਨਹੀਂ। ਤੇ ਮੇਰੀ ਮੁੱਖ ਮੰਤਰੀ ਪੰਜਾਬ ਨੂੰ ਵੀ ਅਪੀਲ ਆ ਵੀ ਮੁੱਖ ਮੰਤਰੀ ਸਾਹਿਬ ਹੁਣ ਨਾ ਚੀਚੀ ਤੇ ਲਹੂ ਲਾ ਕੇ ਸ਼ਹੀਦ ਨਾ ਬਣਿਓ। ਮੇਰੀ ਬੇਨਤੀ ਆ ਤੁਹਾਡੇ ਚਰਨਾਂ 'ਚ, ਚੀਚੀ ਤੇ ਲਹੂ ਲਾ ਕੇ ਸ਼ਹੀਦ ਨਾ ਬਣਿਓ, ਇਸ ਐਮਪੀ ਤੇ ਪਰਚਾ ਦਰਜ ਕਰੋ ਜਿਹਦੇ ਜਿਹਦੀ ਰਹਿਨਮਾਈ ਹੇਠ ਇਹ ਸਾਰਾ ਕੁਝ ਹੋ ਰਿਹਾ ਨਾ। ਮੇਰੀ ਮੁੱਖ ਮੰਤਰੀ ਪੰਜਾਬ ਨੂੰ ਅਪੀਲ ਆ, ਇਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ। ਨਹੀਂ ਕਿਉਂਕਿ ਬਰਨਾਲੇ ਦੇ ਲੋਕ ਨਾਲ ਬਹੁਤ ਵੱਡਾ ਧਰੋਹ ਆ ਜਿਹੜਾ ਇਹਨਾਂ ਨੇ ਕਮਾਇਆ। ਤੁਸੀਂ ਦੇਖੋ ਅੱਜ ਤਾਂ ਇੱਕ ਸੰਸਥਾ ਦੀ ਜੇ ਆਪਾਂ ਤੁਸੀਂ ਸਾਰੇ ਇੱਥੇ ਸਿਆਣੇ ਬੈਠੇ ਹੋ, ਸਾਰੇ ਤੁਸੀਂ ਬੜਾ ਮੇਰੇ ਨਾਲ ਬਹੁਤ ਵੱਧ ਤਜਰਬਾ ਤੁਹਾਡਾ, ਜਿਹੜੇ ਲੋਕ ਸੁਣ ਵੀ ਰਹੇ ਆ ਮੈਂ ਉਹਨਾਂ ਨੂੰ ਵੀ ਕਹਿਣਾ ਵੀ ਤੁਹਾਡਾ ਜੇ ਮੈਂ ਇਹ ਮੁੱਦਾ ਨਾ ਚੱਕਦਾ, ਕੀ ਤੁਸੀਂ ਸੋਚ ਸਕਦੇ ਹੋ ਵੀ ਇਹ ਜਿਹੜੀ ਜ਼ਮੀਨ ਹੈ ਵਾਪਸ ਹੋ ਜਾਂਦੀ? ਤੁਸੀਂ ਦੇਖੋ ਜੇ ਮੁੱਦਾ ਮੈਂ ਨਾ ਕਚਹਿਰੀ 'ਚ ਲੈ ਕੇ ਆਉਂਦਾ ਲੋਕਾਂ ਦੀ 'ਚ, ਤਾਂ ਇਹ ਜ਼ਮੀਨ ਤੇ ਕਬਜ਼ਾ ਹੋ ਜਾਣਾ ਸੀ। ਤੇ ਇਦੋਂ ਵੱਧ ਮਤਲਬ ਕਿ ਸਪਸ਼ਟਤਾ ਕੀ ਹੋ ਸਕਦੀ ਹੈ? ਇਦੋਂ ਪਹਿਲਾਂ ਧਨੌਲੇ ਵਾਲਾ ਮਸਲਾ ਸੀ, ਉਹ ਨੱਬੇ ਲੱਖ ਰੁਪਈਆ ਉਹ ਕੋਈ ਜਿਹੜਾ ਜਿਹੜਾ ਉਹਦੇ ਵਿੱਚ ਕਲਪਰੇਟ ਸੀ, ਜੋ ਦੋਸ਼ੀ ਸੀ, ਉਹਦੇ ਕਣੀ ਝਾਕੇ ਤੱਕ ਨਹੀਂ ਇਹ। ਸੋ ਮੈਂ ਸਮਝਦਾ ਵੀ ਇਦੋਂ ਵੱਡਾ ਜਿਹੜਾ ਧਰੋਹ ਆ ਬਰਨਾਲੇ ਦੇ ਲੋਕਾਂ ਨਾਲ ਹੋ ਨਹੀਂ ਸਕਦਾ। ਤੇ ਇਹ ਬਹੁਤ ਬਹੁਤ ਮੰਦਭਾਗੀ ਘਟਨਾ ਜਿਹੜੀ ਬਰਨਾਲੇ 'ਚ ਵਾਪਰੀ ਆ। ਤੇ ਮੇਰੀ ਮੁੱਖ ਮੰਤਰੀ ਪੰਜਾਬ ਨੂੰ ਅਪੀਲ ਆ ਵੀ ਮੁੱਖ ਮੰਤਰੀ ਸਾਹਿਬ ਇਹ ਤੇ ਸਖਤ ਐਕਸ਼ਨ ਲਓ, ਤਾਂ ਨਿਕਲ ਕੇ ਆਓ ਵੀ ਤੁਸੀਂ ਕੋਈ ਸਟੈਂਡ ਲੈਂਦੇ ਹੋ, ਤੁਸੀਂ ਸਖਤ ਐਕਸ਼ਨ ਲਓ, ਇਹ ਮੀਤ ਹੇਰ ਤੇ ਕਾਰਵਾਈ ਹੋਣੀ ਚਾਹੀਦੀ ਹੈ। ਕਿਉਂਕਿ ਮੈਂ ਮੈਂ ਉਦੋਂ ਦਾ ਕਹਿਣਾ ਆ ਰਿਹਾ, ਚਾਹੇ ਕੋਈ ਪ੍ਰਧਾਨ ਆ, ਚਾਹੇ ਕੋਈ ਓ ਐਸ ਡੀ ਆ, ਚਾਹੇ ਕੋਈ ਪੀ ਏ ਆ, ਕੋਈ ਵੀ ਕਿਸੇ ਦੀ ਤਾਕਤ ਨਹੀਂ ਕੋਈ ਤਹਿਸੀਲਦਾਰ ਨੂੰ ਵੀ ਫੋਨ ਕਰਦੇ। ਇਹ ਤਾਂ ਇੱਕ ਪੰਜਾਹ ਵਿਸਵੇ ਥਾਂ ਦਸ ਕਰੋੜ ਦੀ, ਨੌ ਕਰੋੜ ਦੀ, ਉਹਨੂੰ ਨਾ ਕਰਾਉਣ ਦੀਆਂ ਗੱਲਾਂ ਨੇ। ਸੋ ਇਹ ਸਿਰਫ ਤੇ ਸਿਰਫ ਜਿਹੜੀ ਸਾਜ਼ਿਸ਼ ਆ, ਸਾਜ਼ਿਸ਼ ਕਰਤਾ ਇਹਦੇ ਵਿੱਚ ਮੀਤ ਹੇਰ ਆ, ਤੇ ਮੀਤ ਹੇਰ ਹੀ ਦੋਸ਼ੀ ਆ, ਤੇ ਮੀਤ ਹੇਰ ਦੀ ਪਰਚਾ ਜਿਹੜਾ ਦਰਜ ਹੋਣਾ ਬਣਦਾ।
ਅੱਛਾ, ਇਹਦੇ ਵਿੱਚ ਬਾਰ ਸਾਹਿਬ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਵਿਜੇ ਸਿੰਗਲਾ ਦਾ ਜਾਂ ਹੋਰ ਉਹਨਾਂ ਨੂੰ ਛੱਡ ਦਿੱਤਾ ਗਿਆ ਗਾ ਤੇ ਸਰਕਾਰ ਦੀ ਕਾਰਵਾਈ
ਕਰਨੀ ਚਾਹੀਦੀ ਹੈ ਜੀ। ਦੇਖੋ ਅਸੀਂ ਤਾਂ ਇਹੀ ਅਪੀਲ ਕਰ ਰਹੇ ਹਾਂ ਵੀ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਮਤਲਬ ਕਿ ਆਪਾਂ ਨੂੰ ਤੁਸੀਂ ਦੇਖੋ ਬਾਈ ਜੀ, ਆਪਾਂ ਵੀਹ ਦਿਨ ਹੋ ਗਏ ਆਪਾਂ ਨੂੰ, ਵੀਹ ਤੋਂ ਵੀ ਬਾਈ ਦਿਨ ਹੋ ਗਏ, ਤੀਹ ਤੋਂ ਅੱਜ ਅੱਜ ਬਾਈ ਤੇਈ ਤਰੀਕ ਆ ਨਾ ਜੀ, ਤੇ ਤੀਹ ਤਰੀਕ ਦੀ ਤੀਹ ਤਰੀਕ ਦੀ ਆਪਾਂ ਪ੍ਰੈਸ ਕਾਨਫਰੰਸ ਕੀਤੀ ਆ, ਮੀਤ ਹੇਰ ਅੱਜ ਤੱਕ ਕੈਮਰੇ ਸਾਹਮਣੇ ਨਹੀਂ ਆਇਆ। ਬਾਈ ਜੀ ਇੱਥੋਂ ਕੀ ਕੀ ਹੁਣ ਤਾਂ ਚਲੋ ਅੱਜ ਤਾਂ ਸਾਰਾ ਕੁਝ ਹਰਦੀਪ ਸਿੱਧੂ ਨੇ ਸਾਰਾ ਕੁਝ ਹੀ ਉਹ ਕਰਤਾ। ਮੈਂ ਤਾਂ ਸਮਝਦਾ ਉਹਦੀ ਸਿਆਣਪ ਰਹਿ ਗਈ ਉਹ ਬੰਦੇ ਦੀ ਵੀ ਯਾਰ ਉਹਨੇ ਇੱਕ ਉਹ ਕੈਂਸਲ ਡੀਡ ਵੀ ਲਿਖਾਈ, ਜਿਵੇਂ ਉਹ ਸਾਰੀਆਂ ਗੱਲਾਂ ਦੱਸ ਰਿਹਾ ਵੀ ਮੈਂ ਤਾਂ ਕੈਂਸਲ ਡੀਡ ਵੀ ਕਰਾਈ। ਮਤਲਬ ਮੈਂ ਇੱਕ ਘੜੀ ਉਹਨੂੰ ਫਿਰ ਵੀ ਮੰਨਦਾ ਵੀ ਯਾਰ ਉਹਨੇ ਫਿਰ ਵੀ ਕੈਂਸਲ ਡੀਡ ਕਰਾਈ, ਪਰ ਉਹ ਮੈਂ ਤੁਸੀਂ ਦੇਖੋ ਯਾਰ ਇੱਕ ਹੋਰ ਗੱਲਾਂ ਜਿਹੜੀਆਂ ਮੈਂ ਇਹਦੇ ਵਿੱਚ ਉਹਨੇ ਕਿਹਾ, ਕਹਿੰਦਾ ਜੀ ਮੈਂ, ਤੁਸੀਂ ਸੁਣੋ ਸਾਰੀ ਨੂੰ, ਉਹ ਕਹਿੰਦਾ ਵੀ ਮੈਂ ਮਤਲਬ ਕਿ ਸ਼ੁਰੂ ਤੋਂ ਮੀਤ ਹੇਰ ਨਾਲ ਰਿਹਾ, ਛੋਟੇ ਹੁੰਦੇ ਤੋਂ। ਉਹਨੇ ਗੱਲ ਦੱਸੀ, ਕਹਿੰਦਾ ਮੈਂ ਛੋਟੇ ਹੁੰਦੇ ਤੋਂ, ਕਹਿੰਦਾ ਸਾਡੀ ਪਰਿਵਾਰਕ ਆ, ਕਹਿੰਦਾ ਸਾਡਾ ਭਰਾਵਾਂ ਵਾਲਾ ਪਿਆਰ ਸੀ, ਸਾਡੀ ਪਰਿਵਾਰਕ ਇੱਕ ਨਿੱਜੀ ਨਿੱਜੀ ਪਿਆਰ ਆ, ਅਸੀਂ ਸ਼ੁਰੂ ਤੋਂ ਨਾਲ ਰਹੇ ਆ। ਤੇ ਕਹਿੰਦਾ ਸਾਡਾ ਇੱਕ ਪਲਾਟ ਵੀ ਸਾਂਝਾ, ਉਹ ਪਲਾਟ ਆ ਕਹਿੰਦਾ ਜਿਹੜਾ ਉਹ ਮੀਤ ਹੇਰ ਜੀ ਨੇ, ਜਿਹੜੇ ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਸਰਦਾਰ ਚਮਕੌਰ ਸਿੰਘ ਜੀ ਦੇ ਨਾਮ ਆ, ਉਹਨਾਂ ਨੇ ਕਿਹਾ ਇਹ ਗੱਲ। ਉਹ ਕਹਿੰਦੇ ਜੀ ਮੈਂ ਜਦੋਂ ਜਦੋਂ ਇਹ ਸਾਰੀ ਘਟਨਾਕ੍ਰਮ ਵਾਪਰੀ, ਉਹ ਕਹਿੰਦੇ ਉਹਨਾਂ ਦੇ ਪਿਤਾ ਜੀ ਵੀ ਨਾਲ ਸੀ, ਉਹ ਕਹਿੰਦੇ ਇਹਨਾਂ ਨੇ ਕਿਹਾ ਵੀ ਚਲੋ ਜੀ ਤੁਸੀਂ ਜੋ ਕਰਨਾ ਕਰੋ, ਸਾਨੂੰ ਸਾਡਾ ਪਲਾਟ ਤਾਂ ਵਾਪਸ ਕਰ ਦਿਓ, ਕਿਉਂਕਿ ਉਹ ਉਦੋਂ ਮਤਲਬ ਕਿ ਇੱਕ ਨਾਂ ਰਖਾ ਲਿਆ, ਉਹ ਪਲਾਟ ਵੀ ਨਹੀਂ ਦੇਣ ਚਾਹ ਰਹੇ। ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਤਾਂ ਬਾਅਦ ਚ ਦੇਖਾਂਗੇ। ਮੇਰੀ ਮੁੱਖ ਮੰਤਰੀ ਸਾਹਿਬ ਨੂੰ ਇਹ ਵੀ ਅਪੀਲ ਆ, ਮੁੱਖ ਮੰਤਰੀ ਸਾਹਿਬ ਉਹਦਾ ਭਾਈ ਪਲਾਟ ਵੀ ਦਵਾ ਦਿਓ, ਨਹੀਂ ਇਹ ਆ ਪਤਾ ਨਹੀਂ ਹੋਰ ਤਾਂ ਕਿੰਨੇ ਕੁ ਹੋਣਗੇ। ਚਲੋ ਇੱਕ ਗੱਲ ਤਾਂ ਸਾਹਮਣੇ ਆ ਗਈ, ਉਹਨਾਂ ਦੇ ਪਲਾਟ ਪਲਾਟ ਦਾ ਪੈਸੇ ਵੀ ਉਹਨਾਂ ਨੂੰ ਦਵਾਉਣੇ ਚਾਹੀਦੇ ਆ ਜਿਨ੍ਹਾਂ ਤੇ ਇਹ ਕਬਜ਼ਾ ਕਰੀ ਬੈਠੇ ਆ। ਸੋ ਆਹ ਹਾਲਾਤ ਨੇ ਜਿਹੜੇ ਸਾਡੇ ਇੱਥੋਂ ਦੇ ਐਮਪੀ ਦੇ ਨੇ। ਮੈਂ ਫੇਰ ਬਾਰ-ਬਾਰ ਕਹਿਣਾ ਵੀ ਮੁੱਖ ਮੰਤਰੀ ਪੰਜਾਬ ਨੂੰ ਅਸੀਂ ਬੇ ਅਪੀਲ ਕਰਦੇ ਹਾਂ ਵੀ ਇਹਨਾਂ ਤੇ ਕਾਰਵਾਈ ਆ ਜਿਹੜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।